ਹਾਈ ਮਿੱਤਰੋ, ਸਵਾਗਤ ਹੈ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਆਹ ਦੇਖੋ ਸਾਡੇ ਵਾਲਾ ਕੀ ਕਰਦਾ ਫਿਰਦਾ। ਤੇ ਸਵਾਗਤ ਹੈ। ਤੇ ਆਪਾਂ ਹੁਣ ਚੱਲੇ ਆਂ ਬਾਗਲ 'ਚ। ਤੇ ਕਹੋ ਤੇ ਸਾਡਾ ਦੇਖੋ ਜਵਾਕ ਜਿਹਾ। ਓਏ ਕਰ ਹਾਈ, ਹਾਈ ਕਰਦੇ, ਹਾਈ ਕਰਦੇ, ਆਏ ਕਹਿ ਹੈਲੋ, ਕੀ ਕਰਦੇ ਹੋ, ਕਿਵੇਂ ਹੋ?
ਬਾਏ ਬਾਏ ਕਰਦੇ ਬਲੌਗ ਚ। ਜੋਤ, ਜੋਤ, ਐ ਬਲੌਗ ਦਾ ਹੱਥ ਮਾਰੇ
ਬਿੱਲਾ ਕਿੱਧਰ ਆ ਗਿਆ ਆਪਣਾ ਬਿੱਲਾ?
ਆਓ ਤੇਰੇ ਪਿੱਛੇ ਬੇਬੇ ਲਵੇ।
ਜੈ ਕੋਈ ਜੈ ਕਾ ਜੈ ਕੋਈ ਜੈ ਗ ਆ ਬੱਜਾ। ਹਾਈ ਮਿੱਤਰੋ, ਹੁਣ ਆਪਾਂ ਪਹੁੰਚੇ ਆ ਮੇਰੇ ਯਾਰ ਹੋਰਾਂ ਦਾ ਭਈਆ। ਦੇਖੋ ਆ ਤੇ ਕਿਹੜਾ ਬਈ ਓਏ, ਇੱਕ ਮੇਰਾ ਯਾਰ ਆ ਬੈਠਾ ਦੇਖੋ ਬਿੱਲਾ ਬਦਮਾਸ਼। ਇੱਕ ਆ ਦੇ ਚਲਿਏ ਬਾਗਲ ਚ।
ਲਾਈਕ ਕਮੈਂਟ ਸ਼ੇਅਰ ਕਰਿਆ ਕਰੋ ਬਾਈ, ਇਦਾਂ ਫੁੱਦੂ ਕੰਮ ਨਹੀਂ ਕਰਨਾ,
ਹਾਂ ਬਲੌਗ ਉਥੇ ਲਈ ਬਾਗਲ ਚ
ਜਾਣਾ ਪਏਗਾ।
ਚੱਲਦੇ ਆ ਨਾ, ਮੁਰਗੇ ਮਰਗੇ ਵੀ ਛੱਡਣੇ ਨੇ ਚੱਲ ਕੇ।
हिंदी में ब्लॉग बनाना आज, हिंदी में आज देखो आज पार्टी हो रही है।
आज हम हिंदी में ब्लॉग बनाएंगे, पार्टी हो रही है। चलिए हम ब्लॉग में और ब्लॉग में बागल में चले। ਚਲੋ ਤੂੰ ਚਲੇਗਾ
ਇਹਦਾ ਗੱਡੀ ਲੱਗੂਗਾ ਫੇਰ ਦੁਪਹਿਰੇ ਚੱਲ ਆ ਗਿਆ।
ਗੱਡੀ ਲਾਏਗਾ ਅੱਜ। ਤਰੋ ਕਹਿੰਦੇ ਲਾਵਲੀ ਹੁਣ ਗੱਡੀ ਕੱਢੂਗਾ ਬਾਹਰ ਆਣਾ ਓਏ।
ਇਹ ਮੈਂ ਨਾਂ ਸੁਣਾਉਂਗਾ ਇਹਨਾਂ ਨੂੰ ਪੜ੍ਹ ਕੇ ਸਾਰਿਆਂ ਨੂੰ।
ਲੈ ਬਈ ਆ ਕੇ ਦੱਸੂਗਾ ਕਿਹੜੇ ਕਿਹੜੇ ਫਲੇਵਰ ਨੇ, ਦੱਸ ਵੀ ਬੰਟੀ।
ਉਹੀ ਆ, ਉਹੀ
ਉਹੀ ਕਿਹੜਾ ਨਾਮ ਲੈ ਕੇ ਬੋਲ।
ਆ ਬੀਅਰ ਵਾਲਾ, ਆ ਕੋਲਾ, ਆ ਉਹੀ ਐਪਲ ਸੇਬ, ਆ ਉਹੀ ਨਿੰਬੂ ਵਾਲਾ, ਆ ਉਹੀ ਔਰੇਂਜ, ਆ ਉਹੀ ਪੁਦੀਨੇ ਦਾ ਪਾਣੀ, ਆ ਉਹੀ ਬਲੂ ਅੰਮ੍ਰਿਤ, ਆ ਉਹੀ ਲੀਚੀਆਂ ਦਾ ਸ਼ਰਬਤ, ਆ ਉਹੀ ਸਟਿੰਗ ਜੀ ਨਹੀਂ ਹੁੰਦੀ ਆ, ਉਹ ਨਹੀਂ ਹੁੰਦੇ ਚੁਕੰਦਰ, ਉਹਨਾਂ ਦਾ ਜੂਸ ਆ।
ਹਾਂ ਹਾਂ, ਸੇਬ ਵਾਲਾ ਹੈ, ਆ ਨਿੰਬੂ ਵਾਲਾ, ਹਾਂ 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 ਠੀਕ ਹੈ
ਚੁਕੰਦਰ ਆ ਆ ਹੈਗਾ ਜਲਜੀਰਾ, ਠੀਕ ਆ।
ਠੀਕ ਹੈ ਠੀਕ ਹੈ।
ਆ ਐਕਸਟਰੀਆਂ ਟੂਟੀਆਂ ਲਾਈਆਂ ਹੋਈਆਂ ਨੇ
ਜੇ ਕਿਸੇ ਨੇ ਪੀਣਾ ਹੋਵੇ ਕਿੱਥੇ ਆਵੇ ਬੰਦਾ?
ਜਿੱਥੇ ਟੈਂਪੂ ਹੋਊ,
ਟੈ- ਟੈਂਪੂ ਕਿੱਥੇ ਕੱਢਦਾ ਆਪਣਾ?
ਟੈਂਪੂ ਆਪਣਾ ਖੜਦਾ ਸੜਕ ਤੇ, ਕਈ ਕਹਿੰਦਾ ਮੇਲਿਆਂ 'ਚ ਜ਼ਿਆਦਾ ਚੱਲਦਾ। ਟਾਇਰ ਨਵੇਂ ਪਵਾਏ ਨੇ ਦੋਵੇਂ, ਤੇ ਉਹ ਮੂਹਰਲੇ ਉਹ ਹੈਗੇ ਨੇ ਅੱਸੀ ਪਰਸੈਂਟ, ਤੇ ਅੱਗੇ ਵਧੀਆ ਚੱਲ ਰਿਹਾ ਕੰਮ।
ਹੈਂ
ਇਸ ਸੀਜ਼ਨ ਡੇਢ ਲੱਖ ਦਾ ਕੰਮ ਕਰ ਜੂ, ਅਗਲੇ ਸੀਜ਼ਨ ਪੰਜ ਦਾ ਬਸ।
ਕੰਮ ਫਤਿਹ। ਹੁਣ ਇਹਦਾ ਡਰਾਈਵਰ ਕਿੱਥੇ?
ਸਟਾਰਟ ਕਰਦੀ।
ਡਰਾਈਵਰ ਕਿੱਥੇ ਦਾ?
ਡਰਾਈਵਰ ਸਾਰੀ ਆ ਇੱਥੇ ਅਸੀਂ ਜੰਮਦਾ ਸਾਡਾ ਜਵਾਕ ਲੈਜੈਂਡ ਹੁੰਦਾ, ਤੈਨੂੰ ਪਤਾ।
ਹਾਂ, ਹੁਣ ਇਹਨੂੰ ਬਾਹਰ ਕੌਣ ਲਾਊਗਾ?
ਬਾਹਰ ਲਵਲੀ ਲਾਓ।
ਡਰਾਈਵਰ ਸਾਹਿਬ, ਕੋ ਸਾਹਿਬ
ਕੋ ਤੂ ਤੂ
ਆ, ਕੋ ਸਾਹਿਬ ਥੂ। ਹੁਣ ਡਰਾਈਵਰ ਸਾਡਾ ਬਾਹਰ ਗੱਡੀ ਕੱਢੂਗਾ। ਲੈ ਵੀ ਗੇਟ ਖੋਲ ਦੋ ਬੂਆ। ਕਹਿੰਦੇ ਲੈ ਬਈ
ਲੈ ਵੀ ਲੈ
ਗਲਾਸ ਦੂਰ ਤੇ ਰੱਖ ਲੈ।
ਸਲਫ ਮਾਰਤੀ ਕਹਿੰਦੇ ਮੇਰੇ ਵੀਰੋ ਕਹਿੰਦੇ ਨੇ। ਲਓ ਵੀ ਕਹਿੰਦੇ ਸਾਡਾ ਡਰਾਈਵਰ ਵਿੱਚ ਬਹਿ ਗਿਆ ਗੱਡੀ ਦੇ, ਤੁਹਾਨੂੰ ਦਿਖਾਉਣੇ ਆ। ਆ ਤੇ ਐ ਡਰਾਈਵਰ ਬਹਿ ਗਿਆ, ਸੀਸੇ ਸੂਸੇ ਸੈੱਟ ਕਰ ਲਏ। ਕਹਿੰਦੇ ਹੁਣ ਗੱਡੀ ਬੈਕ ਲਾਉਣੀ ਆ, ਬੈਕ ਕੱਢਣੀ ਆ।
ਐਂ ਕਰੀ ਪਾਲੀ ਪੰਜਵਾਂ ਛੇਵਾਂ ਬੈਗ
ਲੈ ਬਈ ਕਹਿੰਦੇ ਦੇਖੋ ਤੁਹਾਨੂੰ ਦਿਖਾਉਣੇ ਆ, ਇੱਥੋਂ ਬੈਕ ਲੈ ਕੇ ਆਊਗਾ ਕਹਿੰਦੇ ਸਾਡਾ ਡਰਾਈਵਰ ਗੱਡੀ। ਲੈ ਬਈ ਐ ਕਹਿੰਦੇ ਮੇਰੇ ਵੀਰੋ ਕਹਿੰਦੇ ਐ ਲੋਡ ਲੈਂਦੀ ਆ। ਆ ਗਿਆ ਆ ਗਿਆ ਆ ਗਿਆ ਆ ਗਿਆ, ਲਿਆ ਰਿਹਾ ਲਿਆ ਰਿਹਾ ਬੈਕ ਲਿਆ ਰਿਹਾ।
ਚਲੋ ਦਿਹਾੜੀ ਮਾਰ ਜੂਗੀ, ਨਾਲ ਕੱਲ ਕਿੰਨੀ ਗਰਮੀ ਸੀ ਕੱਲ।
ਹੂੰ, ਕੱਲ ਧੁੱਪ ਵਧੀਆ ਨਿਕਲੀ ਸੀ।
ਇਹ ਫਿਰ ਉੱਥੇ ਵਗ ਗਿਆ ਸੰਗਰੂਰ ਸਰਟੀਫਿਕੇਟ ਜਾ ਕਰਾਉਣ।
ਲੈ ਕਹਿੰਦੇ ਆ ਗਿਆ ਆ ਗਿਆ ਆ ਗਿਆ, ਸਿੱਧਾ ਕੱਢੂਗਾ ਇੱਧਰ ਮੁੜੂਗਾ?
ਨਾ ਇਹ ਮੋੜੂਗਾ ਫਿਰ ਸਿੱਧੀ ਤਾਂ ਫਿਰ ਇਹ ਚ ਖਾਲੀ ਚ ਜਾਂਦੀ।
ਹਾਂ ਲੈ ਲੈ ਕਹਿੰਦੇ ਕਹਿੰਦੇ
ਨਾ ਸਹੀ ਕਰੂਗਾ।
ਲੈ ਵੀ ਕਹਿੰਦੇ ਲਿਆ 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 ਲਿਆ,
ਸਿੱਧੀ ਨਾ ਨਾ ਫਿਰ ਇੱਧਰ ਲਾਈ ਚ ਜਾਂਦੇ, ਕਟਾਈ ਕਰ ਦੇ। ਅੱਜ ਕਰ ਕਟਾਈ ਕਟਾਈ ਕਟਾਈ।
ਕੱਟਦੀ ਕੱਟਦੀ ਕਹਿੰਦੇ ਲੈ ਗਿਆ ਲੈ ਗਿਆ। ਕਹਿੰਦੇ ਚੋਬਰ ਆ ਬੈਠਾ, ਕਹਿੰਦਾ ਦੇਖੋ ਮੇਰੇ ਵੀਰ, ਕਹਿੰਦਾ ਡਰਾਈਵਰ ਪੂਰਾ ਪੱਕਾ ਇਹਦਾ, ਕਿਉਂਕਿ ਪਾਪਾ ਇਹਦਾ ਡਰਾਈਵਰ ਰਿਹਾ ਪੂਰਾ ਚੋਟੀ ਦਾ। ਉਹ ਅੱਜ ਗਿਆ ਹੋਇਆ ਮਾੜਾ ਜਿਹਾ ਕੰਮ ਕੁੰਮ ਇੱਧਰ ਉੱਧਰ। ਲੈ ਬਈ ਕਹਿੰਦੇ ਕੱਢਤੀ, ਬਣ ਗਿਆ ਡਰਾਈਵਰ, ਬਣ ਗਿਆ ਹਨਾ ਬੰਟੀ, ਬਣ ਗਿਆ ਡਰਾਈਵਰ ਪੂਰਾ। ਲੈ ਬਈ
ਉਹ ਬਸ ਕਰ, ਖਾਲੀ ਚ ਜਾਊ ਨਹੀਂ ਜਾਂਦੀ ਨਾਲੀ ਚ।
ਲੈ ਵੀ ਕਹਿੰਦੇ ਪਾ ਵੀ ਪਹਿਲਾ ਗੇਅਰ। ਲੈ ਵੀ ਕਹਿੰਦੇ ਲਿਆ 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 ਲਿਆ, ਪੂਰਾ ਕੈਂ ਡਰਾਈਵਰ ਬਣ ਗਿਆ। ਸਾਡੇ ਚ ਨਾ ਮਾਰੀ ਓਏ। ਚੱਲ ਵੀ ਬੰਟੀ ਆ ਜਾ, ਬਣ ਗਿਆ ਡਰਾਈਵਰ ਪੂਰਾ ਤਗੜਾ ਪੂਰਾ।
ਕਰਦੇ ਇਹਨੂੰ ਹੋਰ ਦੱਸਦੀ ਆ।
ਹਾਂ ਦੱਸ ਮਾੜੇ ਬਈ ਕਮੀ ਪੇਸ਼ੀ ਲੱਗੀ ਐ ਬਈ ਦੱਸ।
ਆਈ ਮੈਨੂੰ ਵੀ ਸਿਖਾ ਦੀ ਚੰਗਾ, ਮੈਨੂੰ ਵੀ ਸਿਖਾ ਦੀ।
ਡਰਾਈਵਰ ਪੂਰਾ ਤਗੜਾ ਬਣ ਗਿਆ ਕਹਿੰਦੇ, ਹੁੰਦਾ ਬੈਕ ਅੰਦਰ ਸਾਰੇ ਕਿਤੇ ਲਾ ਦਿੰਦਾ
ਇਹਦੇ ਮਿਰਲ ਨਾ ਵੱਡੇ ਲਵਾ ਥੋੜੇ ਜਿਹੇ ਸ਼ੀਸ਼ੇ, ਉਹ ਲਾਵਾਂਗੇ ਛੋਟਾ ਜਿਹਾ ਹੁੰਦਾ ਨੀ ਇੱਕ
ਗੋਲ ਜਿਹਾ ਨੀਚੇ ਦੇਖਣ ਵਾਸਤੇ।
ਐ ਆ ਨਾ ਸਾਰਾ ਵਧੀਆ ਦੀਦਾ ਉਹਦੇ ਨਾਲ ਹਨਾ।
ਹਾਂ
ਫੱਟੀ ਲਾ ਦੀ ਛਡਾ ਕੇ ਆਈਏ ਕਿ ਬਸ
ਐ ਬਈ ਚੱਲ ਆਪਾਂ ਬਾਗਲ ਚੱਲੀਏ, ਉਧਰ ਮੁਰਗਿਆਂ ਨੂੰ ਵੀ ਦਾਣੇ ਪਾਉਣੇ ਪਏ ਤਾਂ ਛੱਡੇ ਨਹੀਂ ਹੈਗੇ ਸਵੇਰ ਦੇ। ਇਹ ਕਹਿੰਦੇ ਝੋਲਾ ਟੰਗ ਲਿਆ,
ਮੈਂ ਆਪ ਕਰਾ ਲਵਾਂ।
ਪੈਸੇ ਵਾਲਾ ਝੋਲਾ ਲੈ ਲਵਲੀ,
ਪੈਸਿਆਂ ਵਾਲਾ ਝੋਲਾ।
ਪੁਰਾਣੇ ਚੋਰੀ ਕਰਦੇ ਨੇ।
ਲੈ ਬਈ
ਅੱਧੇ ਪੈਸੇ ਸੌ ਕੁ ਰੱਖਿਆ ਕਰ, ਬਾਕੀ ਲੁਕੋ ਕੇ ਰੱਖਿਆ ਕਰ ਸੀਟ ਥੱਲੇ। ਇੱਕ ਇਹਨੂੰ ਅਸਲੇ ਦਾ ਲਾਇਸੈਂਸ ਬਣਾ ਰਿਹਾ ਅਸਲੇ ਨਹੀਂ
ਓਏ ਇੱਥੇ ਸੁੱਟਦੇ ਗੱਡੀ 'ਚ, ਸਾਫ਼ ਸੂਫ ਕਰਨੀ ਪੈ ਜਾਂਦੀ ਆ। ਆ ਫੜ।
ਇਹਨੂੰ ਦਬਾਉਣੇ ਆ ਤਿੰਨ ਸੌ ਪੰਦਰਾਂ ਦਬਾਉਣੇ ਇਹਨੂੰ।
ਹੁੰਦਾ। ਹਾਂ ਆਟੋ ਸਾਹਮਣੇ ਦਵਾਵਾਂਗੇ।
ਲੈ ਬਈ, ਲੈ ਵੀ ਹੁਣ ਕਹਿੰਦੇ ਆਹ ਰਾਹ ਪੈ ਜਾਣਾ ਇਹਨੇ ਸਿੱਧਾ ਇੱਧਰ ਨੂੰ। ਲੈ ਵੀ ਮਿੱਤਰੋ, ਅਸੀਂ ਗੱਡੀ ਗੁੱਡੀ ਕਢਾ ਕੇ ਮੇਰੇ ਯਾਰ ਦੀ ਅਸੀਂ ਚੱਲੇ। ਕਿੱਥੇ ਚੱਲੇ?
ਮੁਰਗਿਆਂ ਨੂੰ ਬਦਾਮ ਪਾਉਣ।
ਬਦਾਮ ਪਾਉਣ, ਬਦਾਮ ਪਾਉਣ ਸਾਲਾ ਉਹਨੇ ਦਾਣੇ ਪਾਉਣ। ਹੁਣ ਚੱਲ ਕੇ ਦੇਖਣਾ ਪਹਿਲਾਂ ਇੱਥੇ।
ਅਸੀਂ ਮੁਰਗੇ।
ਮਿੱਤਰੋ, ਅਸੀਂ ਬਾਗਲ 'ਚ ਪਹੁੰਚ ਗਏ। ਆ ਸਾਡਾ ਕੁੱਤਾ ਬੈਠਿਆ ਤੇ ਮੁਰਗੇ ਮਰ ਗਏ ਸਾਨੂੰ ਛੱਡ ਤੇ। ਲੈ ਵੀ ਦੇਖੋ ਕਿਵੇਂ ਭੱਜੇ ਫਿਰਦੇ ਨੇ।
ਇਹਨੇ ਕੱਲੇ ਨਹੀਂ ਨਾ ਜੱਬ ਪਾ ਰੱਖਿਆ ਹੋਇਆ, ਸਾਰਿਆਂ ਨੂੰ ਡਰਾਉਂਦਾ ਲੜਦਾ ਏ।
ਇਹਨੂੰ ਵੇਚਾਂਗੇ। ਇਹ ਮੁਰਗੇ ਫਿਰਦੇ ਨੇ ਤੇ ਆ ਇੱਧਰ ਫਿਰਦੇ ਨੇ ਥੋੜੇ ਜਿਹੇ। ਲੈ ਵੀ ਦੇਖੋ, ਇਹਨਾਂ ਨੂੰ ਛੱਡਿਆ ਆ ਕੇ, ਬੰਦ ਬੰਦ ਦੀ ਸਵੇਰ ਦੇ ਵਿਚਾਰੇ ਲੇਟ ਹੋ ਗਏ ਅੱਜ।
ਆਖਦੇ ਆ ਅਰਤਿਆ ਕਰਾਈ ਨਾਲ ਆਖਦੇ ਆ ਬਾਈ ਬਾਈ ਬਾਈ, ਸਾਡੇ ਆਖਦੇ ਆ ਬਾਈ ਚੱਲ ਮਿੱਤਰਾ।
ਲੈ ਵੀ ਦੇਖੋ, ਆ ਸਾਡਾ ਕੁੱਤਾ ਆ ਗਿਆ। ਓਏ ਤਰ੍ਹਾਂ ਇਹ ਮੇਰੇ ਮਿੱਤਰੋ ਕਹਿੰਦਾ ਇਹ ਘਰੇ ਜਾਣਾ ਮੈਂ। ਘਰੇ ਕਿਰਨ ਜਾਏਗਾ ਓਏ?
ਪਾਣੀ ਲੈ ਕੇ ਆਉਂ, ਨਿੰਬੂ ਪਾਣੀ ਪੀਏਗਾ? ਪਾਣੀ
ਨਿੰਬੂ ਹੈਗੇ ਨੇ?
ਹੈਗੇ।
ਨਿੰਬੂ ਪਾਣੀ ਲਈ ਜਾਂ ਭੱਜ।
ਚੱਲ ਮੈਂ ਲੈ ਕੇ ਆਉਣਾ। ਪੂਰੀ ਬਹਿ ਜੀ ਚੰਗਾ।
ਹੋਰ ਹੀ ਆ ਮੁਰਗੇ ਖੁੱਲੇ ਪਏ ਨੇ, ਕੁੱਤਾ ਵੀ ਖੁੱਲੇ ਹੀ ਆ। ਜਾ ਚੱਲਿਆ। ਲੈ ਵੀ ਮਿੱਤਰੋ, ਦੇਖਦੇ ਆ ਇਹ ਗਿਆ ਹੁਣ ਨਿੰਬੂ ਪਾਣੀ ਲੈਣ ਕਿ ਪਾਣੀ ਲੈ ਕੇ ਆਉਂਦਾ, ਨਿੰਬੂ ਪਾਣੀ ਲੈ ਕੇ ਆਉਂਦਾ। ਗੇਟ ਲਾ ਦੇ ਉੱਤੋਂ, ਫੜ ਲਾ ਉੱਤੋਂ ਉੱਥੋਂ। ਜਦੋਂ ਮੈਂ ਤੇਰੇ ਗੱਲ ਲੈ ਵੀ ਲਾ ਗਿਆ ਗੇਟ। ਟਾਈਗਰ ਓਏ, ਬਹਿ ਜਾ, ਬਹਿ ਜਾ, ਟਿੱਕੇ ਬਹਿ ਜਾ। ਦੇ ਦੇ ਹੁਣ, ਲੈ ਕੇ ਆਉਂਦਾ ਕਿ ਨਹੀਂ? ਉਹ ਕਹਿੰਦੇ ਦੇਖੋ ਕੀ ਲੈ ਕੇ ਆਇਆ ਮੁੰਡਾ, ਆ ਤਾਂ ਗਿਆ ਵੱਡੀ ਪਾਣ ਨੂੰ ਡਿਊ। ਕਹਿੰਦੇ ਮੇਰੇ ਵੀਰੇ ਡਿਊ ਲੈ ਕੇ ਆਇਆ। ਲੈ ਬਈ,
ਓਏ ਨਿੰਬੂ ਖਤਮ ਹੋ ਰਹੇ ਤੇ ਮਹਾ ਚਲਾ ਪੀ ਅੱਜ।
ਆਏ ਹੈ ਡਿਊ ਲੈ ਕੇ ਆਇਆ ਕਹਿੰਦੇ ਮੇਰੇ ਵੀਰੇ ਉਹ ਪੀਣ ਵਾਸਤੇ। ਕਰੇ ਪਈ ਦੀ ਓਏ।
ਹੋਰ ਸਾਡੇ ਤਾਂ ਆਮ ਹੀ ਰਹਿੰਦੀਆਂ ਨੇ
ਆਏ ਹਾਏ
ਕੋਕ। ਆਹਾ, ਹਜੇ ਜਿੰਨਾ ਨਾਂ ਨਹੀਂ ਆਉਂਦੇ ਉਹ ਵੀ ਪਏ ਨੇ ਸਾਡੇ
ਡਿਊ ਲਿਮਕਾ ਯਾਰ। ਇਹ ਬਈ ਕਹਿੰਦੇ ਖੁੱਡਾ ਬੰਦ ਕਰਕੇ ਬਾਗਲ ਜੀ ਜਿੰਦਾ ਲਾ ਕੇ ਹੁਣ ਚੱਲੇ ਆਪਦੇ ਆਪਦੇ ਘਰਾਂ ਨੂੰ, ਹਨਾ ਬੰਟੀ?
ਹੂੰ।
ਆਈ ਚੱਲੇ ਘਰਾਂ ਨੂੰ ਤੇ ਹੁਣ ਦੜਬੇ ਜਾਣਾ ਸਾਨੇ, ਮਤਲਬ ਮੈਂ ਇੰਸਟੀਚਿਊਟ ਚ ਆਈਲੈਟਸ ਪੀਟੀ।
ਇੰਸਟੀਚਿਊਟ 'ਚ ਆਈਲੈਟਸ ਕਰ ਰਹੇ ਨੇ ਨੌਜਵਾਨ, ਫਿਰ ਉੱਥੇ ਕੰਮ ਕਰਿਆ ਕਰਨਗੇ ਵਰਕਰ ਦਾ।
ਹੁਣ ਇਹਦੇ ਨਾਲ ਜਾਣਾ ਮੈਂ ਸਿੰਗਾਪੁਰ ਦੇ ਪੇਪਰ ਭਰਨੇ ਪੀਟੀ ਕਰਕੇ, ਹਨਾ, ਵਰਕ ਪਰਮਿਟ ਦੇ।
ਵਧੀਆ ਕੰਟਰੀ ਹੈ, ਅਮਰੀਕਾ ਭੇਜਣਾ ਤੈਨੂੰ, ਅਮਰੀਕਾ ਸਰਪੰਚ ਦੇਸ਼।
ਦੋ ਨੰਬਰ ਸਰਪੰਚ ਦੇ ਭੇਜਣਾ। ਚੱਲ ਬਈ ਠੀਕ ਆ ਮਿੱਤਰਾ।
ਚਲ ਠੀਕ ਆ ਓਏ।
ਇਹ ਭੈਣ ਨੂੰ ਬਣ ਗਿਆ ਦੀ ਮਿੱਤਰਾ। ਠੀਕ ਆ ਬਲੌਗ ਚੱਲ ਠੀਕ ਆ, ਬਾਏ। ਚਲੋ ਬਈ। ਲੈ ਵੀ ਮਿੱਤਰੋ, ਅਸੀਂ ਘਰੋਂ ਘਰੇ ਪਹੁੰਚ ਗਏ, ਡੱਬੇ ਪਹੁੰਚ ਗਏ, ਬਲੌਗ ਬਣ ਗਿਆ ਜੀ। ਆਏ ਹਾਏ, ਤਾਂ ਚੁੱਪ ਰੁਕ ਜਾਂਦਾ ਕਹਿੰਦੇ ਲਾਉਣ ਸਾਵੇ ਸਾਰੇ। ਪਹੁੰਚ ਗਏ, ਪਹੁੰਚ ਗਏ ਵੀ ਮਿੱਤਰੋ, ਕਹਿੰਦੇ ਅਸੀਂ ਪਹੁੰਚ ਗਏ ਉੱਤੇ।
ਪਹੁੰਚ ਗਏ ਅੱਜ, ਅੱਗੇ ਚੱਲਦੇ ਹਾਂ ਹੌਲੀ ਹੌਲੀ। ਲੈ ਵੀ ਕੋਈ ਨਹੀਂ ਆਇਆ ਹਲੇ। ਮਿੱਤਰੋ, ਕਹਿੰਦੇ ਅਸੀਂ ਇੰਸਟੀਚਿਊਟ ਚੋਂ ਨਿਕਲੇ ਹਨਾ, ਤੇ ਇੱਕ ਬੰਦਾ ਸਾਡਾ ਆਉਂਦਾ ਮਗਰ। ਆ ਜਾ ਓਏ।
ਇਹਦੇ ਅੱਜ ਦਰਸ਼ਨ ਹੋਏ ਨੇ ਸਾਨੂੰ।
ਇਹ ਬਹੁਤ ਦਿਨਾਂ ਬਾਅਦ ਆਇਆ ਗੁੰਮਸ਼ੁਦਾ।
ਗੁੰਮਸ਼ੁਦਾ ਹੋ ਗਿਆ ਸੀ,
ਅੱਜ ਅਸੀਂ ਪਹੁੰਚੇ ਤੇ ਹੁਣ ਕੀ ਗੋਲ ਗੱਪੇ ਖਾਵਾਂਗੇ ਕਿ ਨਾ?
ਲਾਈ ਦੀ ਆਪਾਂ ਨੇ ਇਹਦੇ ਪੋਸਟਰ ਲਾਈ ਦੀ ਫਿਰ ਲਿਆਇਆ।
ਦੇਖਦੇ ਆ ਵੀ ਗੋਲ ਗੱਪੇ ਖਵਾਉਂਦਾ ਕਿ ਨਾ ਕੋਈ। ਤੇ ਅਸੀਂ ਚੱਲੇ ਇੱਧਰ, ਦੇਖੋ
ਕਿਉਂਕਿ
ਚੱਲਦੇ ਚੱਲਦੇ ਕਿੱਧਰ ਦੀ ਦੇਖੋ। ਲੈ ਵੀ ਮਿੱਤਰੋ, ਹੁਣ ਗੋਲ ਗੱਪੇ ਖਵਾਊਗਾ ਲੱਗ ਸਾਨੂੰ, ਭੁੱਖ ਵੀ ਲੱਗ ਰਹੀ ਹੈ ਮੈਨੂੰ। ਆ ਹੋ ਜਾਂਦਾ ਮੂਹਰੇ ਉੜਿਆ, ਦੇਖਦੇ ਕੀ ਕਹਿੰਦਾ ਗਾ। ਲੈ ਵੀ ਕਹਿੰਦੇ ਮੇਰੇ ਵੀਰੋ, ਰੋਕ ਲਈ ਸਕੂਟਰੀ ਹੋਣੇ ਆ ਉਹ ਤੇ ਰੋਕ ਲਈ ਕਹਿੰਦੇ ਇੱਥੇ ਆ, ਇੱਥੇ ਹੋਟਲ ਦੇ ਆ ਉਰੇ ਹੈ ਓਏ ਰੋਕ ਲਈ। ਗੋਲ ਗੱਪੇ ਖਾਣ ਪਹੁੰਚੇ ਨੇ ਇਹ। ਉਹ ਬੰਦਾ ਬੈਠਾ ਕਹਿੰਦਾ ਉਹ ਖਾਊਗਾ।
ਹਾਂ, ਫਿਰ ਬੁਲਾ ਰਹੇ, ਕੋਈ ਮਰਜ਼ੀ ਆਇਓ।
ਆ ਰਿਹਾ, ਆ ਜਾ ਇੱਧਰ ਤੂੰ, ਉਧਰ ਕੀ ਕਰਨ ਗਿਆ? ਗੋਲ ਗੱਪੇ ਖਵਾ ਦੇ ਬਾਈ ਸਾਨੂੰ ਓਏ, ਜਿਹੜਾ ਮਰਜ਼ੀ ਖਵਾ ਦੇ, ਗੋਲ ਗੱਪੇ ਖਵਾ ਦੇ ਸਾਨੂੰ, ਜਿਹੜਾ ਮਰਜ਼ੀ ਖਵਾ ਦੇ, ਗੋਲ ਗੱਪੇ ਖਵਾ ਦੇ ਨਾ ਵੀ।
ਕਹਿੰਦਾ ਯਾਰ
ਆ ਚੱਕ ਰਿਹਾ ਡਾਉਂਗੀ ਆਪਦੀ, ਚੱਕ ਓਏ।
ਲਾਲ ਪਾਣੀਆਂ ਚ ਜਮੀ ਲਾ ਲਾ।
ਕਿੰਨੇ ਦੇ ਕਰਾਏ ਨੇ ਓਏ?
ਠੀਕ ਹੈ।
ਤੀਹ ਦੇ। ਐ ਬਈ ਕਰਦੇ
ਆਟੇ ਵਾਲੇ ਅੱਜ ਤਾਂ ਨਿੱਤਰ ਗਿਆ ਇਹ।
ਸਾਲਿਆ, ਸੇਲ ਹੋਈ ਹੋਈ ਆ ਅੱਜ ਇਹਦੀ, ਇਹ ਸੇਲ ਹੋਈ ਹੋਈ ਆ ਇਹ ਮੇਲੇ ਤੇ ਆ।
ਹਾਂ ਮੇਲੇ ਵੱਡੇ ਨੇ ਇਹ। ਸਮੋਸੇ
ਲੈ ਬਾਈ, ਕਿਹੜੇ ਖਾਣੇ ਓਏ? ਓਏ ਜੱਸੂ, ਕਿਹੜੇ ਖਾਣੇ?
ਹਾਂ ਚੱਲ।
ਆਟੇ ਵਾਲੇ। ਮੈਂ ਬਈ ਕਰਦੇ ਆਟੇ ਵਾਲੇ ਗੋਲ ਗੱਪੇ।
ਹਾਂ, ਆਪਣੀ ਕਰਨ ਦੋ ਆਓ ਦੇਖ।
ਡੋਂਗਾ ਆਪਣੇ ਲੈ, ਆਪਣੀ ਪਲੇਟ ਆ ਗਈ ਆਪਣੇ ਲਈ। ਹੁਣ ਗੋਲ ਗੱਪਾਂ ਦੀ ਆ ਜੀਗਾ। ਚੱਕ ਬਾਈ। ਲੈ ਬਈ ਕਹਿੰਦੇ ਗੋਲ ਗੱਪੇ ਖਾ ਕੇ ਹੁਣ ਘਰ ਨੂੰ।
ਹੂੰ
ਉਹ ਕੱਢ ਲਈ ਸਕੂਟਰੀ ਇੱਥੋਂ ਖਾ ਕੇ। ਕਹਿੰਦੇ ਮੇਰੇ ਵੀਰੋ, ਕਹਿੰਦੇ ਭਜਾ ਕੇ ਲੈ ਗਿਆ ਸਾਡੇ ਤੋਂ ਸਕੂਟਰੀ ਹੈ ਨਾ ਓਏ। ਖਾ ਕੇ ਗੋਲ ਗੱਪੇ ਆ ਹੋ ਜਾਂਦਾ। ਲੈ ਵੀ ਮਿੱਤਰੋ, ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣਾ। ਕਰ ਓਏ, ਕਰਦਾ ਸਟੰਟ ਅੱਗੇ ਅੱਗੇ ਕੱਢ ਕੇ, ਅੱਗੇ ਕੱਢ ਕੇ ਕਰ ਕਰ।
ਫੋਨ ਡਿੱਗੂਗਾ।
ਨਾ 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 ਹਾਂ ਵੀ, ਹਾਂ ਜੀ ਮਿੱਤਰੋ, ਹੁਣ ਆਪਾਂ ਚੱਲੇ ਖੇਤ। ਖੇਤ ਪਾਉਣਾ ਜੀਰੀ ਚ ਰੇ, ਤੁਹਾਨੂੰ ਚੱਲ ਕੇ ਦਿਖਾਉਣਾ ਬਾਕੀ ਉੱਥੇ ਵੀ ਰੇ ਕਿੰਨਾ ਕੁ ਪਾਉਣਾ ਗਾ। ਆਪਾਂ ਚੱਕਿਆ ਝੋਲਾ, ਇਹ ਵੀ ਵਿੱਚੇ ਪਾਉਣਾ, ਇਹ ਪਦਾਨ ਆ ਸ਼ਾਇਦ ਮਾਰ ਕੇ ਪਤਾ ਨਹੀਂ। ਬਾਕੀ ਚੱਲਦੇ ਆ ਖੇਤ, ਚੱਲ ਕੇ ਦਿਖਾਉਣਾ ਤੁਹਾਨੂੰ। ਲੈ ਵੀ ਮਿੱਤਰੋ, ਪਹੁੰਚ ਗਏ ਆਪਾਂ ਖੇਤ ਤੇ ਉਹ ਸਾਡੇ ਵਾਲਾ ਪਤਾ ਨਹੀਂ ਕੀ ਕਰਨ ਲੱਗ ਰਿਹਾ। ਹਾਂ ਤੁਹਾਨੂੰ ਆਹ ਦੇਖੋ, ਪਤਾ ਨਹੀਂ ਕੀ ਕਰਨ ਲੱਗ ਰਿਹਾ ਉੱਥੇ ਖੜਿਆ। ਦੇਖਦੇ ਹਾਂ ਚੱਲ ਕੇ ਕੀ ਕਰ ਰਿਹਾ। ਲੈ ਵੀ ਮਿੱਤਰੋ, ਕਹਿੰਦੇ ਰੇ ਕੱਲ ਨੂੰ ਪਾਵਾਂਗੇ, ਸਲਾਹ ਬਦਲ ਗਈ ਹੁਣ ਸਾਡੀ, ਕੱਲ ਨੂੰ ਪਾਵਾਂਗੇ ਰੇ। ਉਹ ਬੰਦਾ ਕਹਿੰਦਾ ਕੱਲ ਨੂੰ ਪਾਵਾਂਗੇ, ਹੋ ਜਾਂਦਾ। ਦੇਖਦੇ ਹਾਂ ਕੀ ਬਣਦਾ ਕੱਲ ਨੂੰ। ਹੁਣ ਚੱਲਦੇ ਹਾਂ ਸਿੱਧਾ ਬਾਗਲ 'ਚ, ਉੱਥੇ ਮਿਲਦੇ ਆ ਮੁਰਗੇ ਮਰਗੇ ਦਿਖਾਉਣਾ ਕੱਪਾ ਕੱਪਾ ਖੋਲਦੇ ਚੱਲ ਕੇ। ਚਲੋ ਲੈ ਵੀ ਮਿੱਤਰੋ, ਆਪਾਂ ਚੱਲੇ ਹਾਂ ਬਾਗਲ 'ਚ ਤੇ ਚੱਲ ਕੇ ਦਿਖਾਉਣਾ, ਦੋ ਚਾਰ ਬੰਦੇ ਆਪਣਾ ਵੇਟ ਕਰ ਰਹੇ ਨੇ। ਲੈ ਮਿੱਤਰੋ ਚੱਲੀਏ।
ਤੇ ਅੱਜ ਦੇ ਬਲੌਗ ਦੇ ਵਿੱਚ
ਲੈ ਬਈ, ਕਹਿੰਦੇ ਮੇਰੇ ਵੀਰੋ ਇੱਥੇ ਆਏ ਆ ਰਾਤ ਨੂੰ, ਇਹ ਹਟਦੇ ਨਹੀਂ ਸਾਲੇ ਚੌੜ ਕਰਨ ਨੂੰ।
ਨਾਲੇ ਮੈਨੂੰ ਕਿਹਾ ਵੀ ਭਾਈ
ਹਾਂ ਵੀ ਚੌੜ ਨਹੀਂ ਕਰਨੀ ਹੈ ਨਾ ਵੀ।
ਚੋੜ ਨਹੀਂ ਕਰਨੀ।
ਹਾਂ
ਸਾਲਿਆ ਜਦੋਂ ਆਪ ਕਰਦਾ ਹੁੰਦਾ ਗਾ।
ਲਓ ਵੀ ਮਿੱਤਰੋ, ਆਪਾਂ ਪਹੁੰਚੇ ਆ ਡੈਰੀ ਤੇ ਅੱਜ ਨਵਾਂ ਸੌਦਾ ਆਇਆ ਦੇਖੋ। ਆਹ ਪਏ ਨੇ ਬਿਸਕੁਟ ਬਾਸਕਟ, ਆਹ ਪਿਆ ਸੌਦਾ। ਅੱਜ ਕਹਿੰਦੇ ਮਾਲ ਨਵਾਂ ਆਇਆ ਹੈ ਓਏ। ਤੇ ਅੱਜ ਕਹਿੰਦੇ ਪੈਸੇ ਚੱਲੇ ਨੇ ਡੈਰੀ ਚੋਂ, ਆਏ ਨਹੀਂ ਹਨਾ ਓਏ। ਚੱਲ ਗਏ ਪੈਸੇ? ਕਿੰਨੇ ਚੱਲ ਗਏ?
ਬਾਈ ਹਜ਼ਾਰ।
ਬਾਈ ਹਜ਼ਾਰ ਰੁਪਈਆ ਚੱਲ ਗਿਆ। ਤੇ ਬੇਨਤੀ ਕਰੀਏ ਆਪਾਂ ਵੀ ਜਿਹੜਾ ਦੇਣੇ ਦੇ ਕੇ ਜਾ ਸਕਦਾ, ਕਰੀਏ ਹੈ
ਕਿਊ ਆਰ ਕੋਡ ਲਾ ਲਾ।
ਬਈ, ਜਿਹੜੇ ਜਿਹੜੇ ਆਧਾਰ ਖੜੇ ਉਹ ਦੇ ਜੋ, ਸਾਨੂੰ ਬਹੁਤ ਜ਼ਰੂਰਤ ਹੈ ਓਏ ਪੈਸਿਆਂ ਦੀ, ਸਾਡੇ ਪੈਸੇ ਚੱਲੀ ਜਾਂਦੇ ਨੇ। ਤੇ ਇੱਕ ਬੰਦਾ ਹੋਰ ਆ ਰਿਹਾ ਡੈਰੀ 'ਚ, ਉਹਦੇ ਨਾਲ ਮਿਲਿਆਉਣਾ ਤੁਹਾਨੂੰ। ਇਹ ਬਲੌਗ ਉਰੇ ਹਲੇ ਐਂਡ ਨਹੀਂ ਹੋਇਆ, ਇਹ ਤੋਂ ਦਸ ਪੰਦਰਾਂ ਮਿੰਟਾਂ ਬਾਅਦ ਐਂਡ ਹੋਊਗਾ। ਹੁਣ ਤਾਂ ਬਹੁਤ ਟਾਈਮ ਹੈ।
ਤੇ ਆਏ ਤੋਂ ਜੋਗੀ ਦੇ ਜੋਗੀ ਦੇ ਤੇ ਐ ਤੋਂ ਐਂਡ ਹੋਊਗਾ, ਜਿਹੜਾ ਹੀ ਧੱਕੇ ਖਾਂਦਾ ਫਿਰ ਇਹਦਾ ਕੰਮ ਨਹੀਂ ਕਰਦਾ।
ਆਰ ਔਰ ਆਉਣ ਵਾਲੀ ਆ ਬਸ, ਉਹ ਦੇਖਦੇ ਆ,
ਕਮੈਂਟਾਂ ਚ ਗਾਲਾਂ ਕੱਢੋ ਵੀ ਕੰਮ ਤੇ ਲੱਗੇ
ਆਉਣ ਵਾਲੀ ਆ, ਆਉਣ ਵਾਲੀ ਆ। ਕੁਰਕੁਰੇ ਕਰਕੇ ਟੰਗੇ ਨਹੀਂ ਹੋਏ ਅੱਜ
ਕੰਗਣਿਆ
ਲਿਆਤੇ ਪੈਣੇ।
ਪਿਆ ਗਾ ਸਾਰਾ ਕੁਛ ਲਿਆ।
ਦੇਖੋ ਮੇਰੇ ਵੀਰੋ ਕੀ ਬਣਦਾ। ਆ ਜਾ, ਕਿੱਥੇ ਰਹਿ ਗਿਆ ਓਏ? ਬਲੌਗ we and ਕਰਨਾ ਫਿਰ। ਵੀਰੋ ਕਹਿੰਦਾ ਜਿਹਦੀ ਵੇਟ ਦੀ ਉਹ ਬੰਦਾ ਆ ਗਿਆ, ਆ ਆਉਂਦਾ।
ਮਾਸੀ ਆਏ ਆਗੇ ਮੇਰੇ ਵੀਰੇ, ਕਹਿੰਦੇ ਕੱਪੜੇ ਨਹੀਂ ਬਦਲੇ।
ਕਹਿੰਦੇ ਆ ਬੰਦੇ ਨੂੰ ਮੈਂ ਮੋਰੀਆਂ ਨੂੰ ਕਿਹਾ, ਮੋਰੀਆਂ ਪਤਾ ਕਿੰਨੀ ਦੀਆਂ ਕਹਿ ਰਿਹਾ ਬੰਦਾ? ਚਾਰ ਹਜ਼ਾਰ ਦੀਆਂ ਦੋ ਮੋਰੀਆਂ।
ਬੁੜੀ ਚੋਦਾ ਚਾਰ ਹਜ਼ਾਰ ਦੇ ਤਿੰਨ ਹਜ਼ਾਰ ਕਿਹਾ ਤੈਨੂੰ ਬਾਅਦ ਮੈਂ ਤਿੰਨ ਹਜ਼ਾਰ ਚ ਆਜੂ।
ਫਿਰ ਤਿੰਨ ਹਜ਼ਾਰ ਵੀ ਬਹੁਤ ਹੈ।
ਪਰ ਸਣੀ ਨੂੰ ਫੋਨ ਲਾ, ਪੰਦਰਾਂ ਸੌ ਤੋਂ ਲੱਕੜ ਮਰੀਂਡੀ।
ਸਨੀ ਕਿੰਨੇ ਦੀ ਕਹਿ ਰਹੇ ਸੀ ਉਰੇ?
ਯਾਦ ਨਹੀਂ ਯਾਰ।
ਅੱਠ ਨੌ ਸੌ ਦੀ ਕਹਿ ਰਹੇ ਸੀ ਨਾ।
ਹਾਂ, ਪਰ ਉਹ ਦੂਜੀ ਲੱਕੜਾ ਜਿਹੜੀ ਵਧੀਆ ਲਵਾਉਣੀ ਆ ਤੇ- ਤੇ ਲੱਕੜਾ ਕੀ- ਕਿਹੜੀ ਲਵਾਉਣੀ ਆ?
ਦੇਸੀ ਲਵਾਉਣੀ।
ਅੱਠ ਸੌ ਵਾਲੀ ਚੱਲੂ।
ਲੱਕੜ ਤੂੰ ਦੱਸ ਕਿਹੜੀ ਆ?
ਅੱਠ ਸੌ ਮੋਰਿੰਡੀ ਲੱਕੜਾ ਦੀ ਜਿਹੜੀ ਵਧੀਆ ਘਰੇ ਚੱਲ ਦਿੰਦੀ ਆ ਆਪਣੇ ਆਮ ਜਿਹੜੇ ਲੋਕ ਚਲਾ ਰਹੇ, ਪੰਦਰਾਂ ਸੌ ਤੋਂ ਸਟਾਰਟਿੰਗ ਆ। ਤੇ ਜਾਲੀ ਹੈਗੀ ਆ ਤੀਹ ਰੁਪਏ, ਪਤਾ ਨਹੀਂ ਐ ਜੇ ਕੁਛ ਫੁੱਟ ਦੇ ਹਿਸਾਬ ਨਾਲ ਤੀਹ ਰੁਪਏ ਐ ਜੇ। ਜਾਲੀਆਂ ਮੈਂ ਕੋਕੇ ਆ ਜਾਣਗੇ ਸੌ ਰੁਪਏ ਦੇ।
ਬਣੂ ਕਿੰਨੇ ਸਾਰਾ ਕੁਛ?
ਬਣੂਗਾ ਤੇ ਬਣੀ ਬਣਾਈ ਲੈਣੀ ਆ, ਬਣੀ ਬਣਾਈ ਵਾਲਾ ਰੇਟ ਪੁੱਛਿਆ ਵਾਂਗੇ ਸਾਡੇ ਹਿਸਾਬ ਨਾਲ।
ਤੈਨੂੰ ਹੋਰ ਮੈਂ ਕੀ ਕਹਿੰਦੀ, ਬਣੀ ਬਣਾਈ ਪੁੱਛ ਕੇ।
ਬਣੀ ਬਣਾਈ ਚਾਹੀਦੀ ਆ, ਪਰ ਉਹਨਾਂ ਨੇ ਆਪਦੇ ਹਿਸਾਬ ਨਾਲ ਐਸਟੀਮੇਟ ਲਾ ਕੇ ਦੱਸਿਆ ਵੀ ਇੰਨੇ ਦਾ।
ਸੁਣਾ ਭੈਣ ਦੀ।
ਆ ਕਹਿੰਦੇ ਮੇਰੇ ਵੀਰੋ ਆ ਆ ਗਿਆ, ਕਿਵੇਂ ਆ?
ਆ ਤਾਂ ਜਾਣਾ ਬੱਕਰੀ।
ਆ ਬੰਦੇ ਦਾ ਲੜੀਆਂ ਦਾ ਕੰਮ ਆ ਨਾ, ਵਿਆਹ ਸ਼ਾਦੀ ਪ੍ਰੋਗਰਾਮ ਸਾਰਾ ਕੁਝ ਲੜੀਆਂ ਦਾ, ਜਿੱਥੇ ਮਰਜ਼ੀ ਕਹੀਏ।
ਤੇਰਾ ਉਹ ਆਪਾਂ
ਠੀਕ ਆ। ਕੀ ਰੇਟ ਆ? ਰੇਟ ਕੀ ਆ? ਪ੍ਰਮੋਸ਼ਨ ਕਰਾਂਗੇ ਤੇਰੀ, ਦੱਸ।
ਜਿੰਨਾ ਜਿੰਨੀ ਕੋਠੀ ਉਹਨਾਂ ਰੇਟ।
ਆ ਠੀਕ ਆ, ਜਿਹੜਾ ਰੇਟ ਮਾਰਕੀਟ ਚੱਲ ਰਿਹਾ ਉਹੀ ਰੇਟ ਆ ਹਨਾ, ਜਾਂ ਸੌ ਪੰਜਾਹ ਘੱਟ ਆ। ਹਾਂ, ਮੌਕੇ ਤੇ ਸੌ ਪੰਜਾਹ ਕਰ ਲਾਂਗੇ। ਆ ਠੀਕ ਆ, ਇਹ ਬੰਦੇ ਨਾਲ ਸੰਪਰਕ ਕਰ ਸਕਦਾ, ਸਾਡੇ ਪਿੰਡ ਦਾ ਬਾਈ ਇਹ, ਜਿਹੜੇ ਬੰਦੇ ਦੀ ਹੋਵੇ।
ਮੇਰੀ ਚੁੱਕ ਕੇ ਬਿਠਾ ਸਾਰਿਆਂ ਨੂੰ ਪਹਿਲਾਂ ਗਿਆ।
ਉੱਠਿਆ ਤਾਂ ਓਏ ਕੀ ਸਾਲਿਆ ਓਏ
ਤਰੋ ਕਹਿੰਦੇ ਲੇਟ ਹੋ ਗਏ ਦੁੱਧ ਲੈਣ ਕਣੀ ਆ। ਆ ਬੈਠੇ ਨੇ ਬੰਦੇ, ਆ ਬੈਠੇ ਨੇ, ਦੇਖੋ ਇੱਕ ਆ ਬੈਠਿਆ ਐ ਧੋਤੀ ਪਾ ਕੇ ਆਇਆ ਇਹ।
ਭਰਾਵਾ ਮੈਂ ਨਾ
ਨਾ ਨਾ ਨਾ ਆ ਦੁੱਧ ਹੋਇਆ ਗਿਆ ਕਿ ਨਾ? ਜੱਸੇ ਕਾ ਨਹੀਂ ਆਇਆ? ਆਇਆ ਨਹੀਂ ਬਾਈ ਦੁੱਧ ਹਲੇ। ਆ ਬੈਠੇ ਨੇ, ਕਰਦੀ ਬਲੌਗ ਐਂਡ।
ਕਰਦੇ।
ਹਾਂ ਨਾ ਸਾਲਾ ਜਿਹਾ ਦੇਖੀ।
ਬੂਆ ਫਸ ਰਿਹਾ ਕੰਨਾਂ।
ਸਾਫ ਆ, ਰੋਏ ਨਹਾਈਦਾ ਦੋ ਟਾਈਮ ਆ ਕੇ ਵੀ ਨਹਾਈਦਾ
ਅੰਬਾ ਜਟਾਣਾ।